ਪਾਵਰ ਗਰਿੱਡ ਕਾਰਪੋਰੇਸ਼ਨ ਇੰਡੀਆ ਲਿਮਟਿਡ ਵੱਲੋਂ ਜਨਰਲ ਮੈਨੇਜਰ ਸੁਖਦੇਵ ਸਿੰਘ ਦੀ ਅਗਵਾਈ ਵਿੱਚ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਲਈ ਹਰਿੰਦਰ ਸੋਹਲ ਰਾਹੀਂ ਲਿਖੇ ਅਤੇ ਡਾਇਰੈਕਟ ਕੀਤੇ ਨੁੱਕੜ ਨਾਟਕ ਰਾਹੀਂ ਲੋਕਾਂ ਨੂੰ ਜਾਗਰੂਕ ਕਰਕੇ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਵਿਜੀਲੈਂਸ ਅਵੇਅਰਨੈਸ ਵੀਕ ਮਨਾਇਆ ਗਿਆ।
ਬਹੁਤ ਵਧੀਆ ਨੁੱਕੜ ਨਾਟਕ। ਜਮੂਰਾ ਫੇਰ ਆ ਗਿਆ ਜੇ, ਜਮੂਰਾ ਫੇਰ ਆ ਗਿਆ ਜੇ, ਜਮੂਰਾ ਫੇਰ ਆ ਗਿਆ ਜੇ। ਚੋਰਾਂ ਦਾ ਦੌਰ ਹੈ,
ਚੋਰਾਂ ਦਾ ਦੌਰ ਹੈ, ਚੋਰਾਂ ਦਾ ਦੌਰ ਹੈ, ਚੋਰਾਂ ਦਾ ਦੌਰ ਹੈ। ਗਲੀ ਗਲੀ ਸ਼ੋਰ ਹੈ, ਗਲੀ ਗਲੀ ਸ਼ੋਰ ਹੈ, ਗਲੀ ਗਲੀ ਸ਼ੋਰ ਹੈ, ਗਲੀ ਗਲੀ ਸ਼ੋਰ ਹੈ। ਕਰਪਸ਼ਨ, ਕਰਪਸ਼ਨ, ਕਰਪਸ਼ਨ ਦਾ ਜ਼ੋਰ ਹੈ। ਕਰਪਸ਼ਨ, ਕਰਪਸ਼ਨ, ਕਰਪਸ਼ਨ ਦਾ ਸ਼ੋਰ ਹੈ। ਗਲੀ ਸ਼ੋਰ ਹੈ, ਗਲੀ ਗਲੀ ਸ਼ੋਰ ਹੈ। ਕਰਪਸ਼ਨ, ਕਰਪਸ਼ਨ, ਕਰਪਸ਼ਨ ਦਾ ਸ਼ੋਰ ਹੈ। ਕਰਪਸ਼ਨ, ਕਰਪਸ਼ਨ, ਕਰਪਸ਼ਨ ਦਾ ਸ਼ੋਰ ਹੈ। ਗਲੀ ਗਲੀ ਸ਼ੋਰ ਹੈ, ਗਲੀ ਗਲੀ ਸ਼ੋਰ ਹੈ, ਗਲੀ ਗਲੀ ਸ਼ੋਰ ਹੈ, ਗਲੀ ਗਲੀ ਸ਼ੋਰ ਹੈ। ਕਰਪਸ਼ਨ, ਕਰਪਸ਼ਨ, ਕਰਪਸ਼ਨ ਦਾ ਸ਼ੋਰ ਹੈ। ਕਰਪਸ਼ਨ, ਕਰਪਸ਼ਨ, ਕਰਪਸ਼ਨ ਦਾ ਸ਼ੋਰ ਹੈ।
ਬਹੁਤ ਜ਼ਰੂਰੀ ਆ, ਉਹ ਤੋਂ ਬਿਨਾਂ ਕੰਮ ਨਹੀਂ ਹੋਣਾ। ਓਏ, ਇੱਕ ਨਹੀਂ, ਦੋ, ਦੋ। ਓ ਨਹੀਂ, ਨਹੀਂ।
ਮੁੰਡਾ ਵੀ ਪੈਸੇ ਕੱਢਿਆ ਵਿੱਚੋਂ।
ਓਏ ਆ ਮੇਰਾ ਇੱਕ ਰਿਸ਼ਤੇਦਾਰ ਸੀਗਾ, ਓਏ ਉਹਦਾ ਸਮਾਨ ਵੀ ਤੁਹਾਡੇ ਕੋਲ ਪਿਆ। ਓਏ ਆਹ ਫਾਈਲ ਫੜੋ ਤੇ ਉਹਦਾ ਕੰਮ ਕਰ ਦਿਓ। ਬਾਪੂ ਗਾਂਧੀ ਜੀ ਆਪ ਬਿਰਾਜਮਾਨ ਆ।
ਯਾਰ, ਇਹ ਸਮਝ ਨਹੀਂ ਲੱਗੀ, ਇਹ ਚੱਕਰ ਕੀ ਹੈ? ਮੈਂ ਮਗਰ ਜਾ ਕੇ ਵੇਖਣਾ। ਉਹ ਚੋਰਾਂ ਨੂੰ ਮੋਰ। ਸਾਧੂ ਬਾਜ। ਉਹ ਬਾਬਾ, ਤੂੰ ਅਜੇ ਇੱਥੇ ਗਿਆ ਨਹੀਂ?
ਬਾਊ ਜੀ, ਮੇਰਾ ਸਮਾਨ ਦੇ ਦਿਓ, ਮੈਂ ਹੁਣੇ ਚਲਾ ਜਾਂਦਾ ਵਾਂ ਜਨਾਬ।
ਉਹ ਬਾਬਾ, ਮੈਂ ਤੈਨੂੰ ਪਹਿਲਾਂ ਵੀ ਕਿਹਾ ਆ, ਜੇ ਤੂੰ ਆਪਣੇ ਕੀਮਤੀ ਸਮਾਨ ਵਿੱਚੋਂ ਮੈਨੂੰ ਕੁਝ ਸਮਾਨ ਦੇ ਦੇ ਨਾ, ਤਾਂ ਮੈਂ ਤੈਨੂੰ ਤੇਰਾ ਸਮਾਨ ਦੇ ਦਾਂਗਾ। ਦੱਸ, ਮਨਜ਼ੂਰ ਹੈ?
ਉਹ ਬਾਊ ਜੀ।
ਉਹ ਜ਼ਮੀਨ ਵੀ ਗਈ ਤੇ ਨੌਕਰੀ ਵੀ ਨਹੀਂ ਮਿਲੀ। ਹਾਏ ਪੁੱਤਰਾ, ਆ ਮੈਂ ਤੈਨੂੰ ਸ਼ੁਰੂ ਤੋਂ ਕਹਿੰਦਾ ਰਿਹਾ ਕਿ ਨੌਕਰੀ ਵਾਸਤੇ ਪੈਸੇ ਦਾ ਜੁਗਾੜ ਨਹੀਂ। ਆ ਪੁੱਤਰਾ, ਪੜ੍ਹਾਈਆਂ ਕਰੋ, ਆ ਮਿਹਨਤਾਂ ਕਰੋ, ਜੇ ਤੁਸੀਂ ਨੌਕਰੀਆਂ ਲੈ ਲਈਆਂ। ਪਰ ਮੇਰੇ ਦੇਸ਼ ਦੇ ਲੋਕੋ, ਤੁਸੀਂ ਕਦੋਂ ਸੁਧਰੋਗੇ? ਕਦੋਂ ਤੁਹਾਨੂੰ ਅਕਲ ਆਊਗੀ? ਉਹ ਨੌਕਰੀਆਂ ਵਾਸਤੇ ਆ ਪੈਸਿਆਂ ਦਾ ਜੁਗਾੜ ਲਾਉਣਾ ਬੰਦ ਕਰ ਦਿਓ, ਬੰਦ ਕਰ ਦਿਓ ਮੇਰੇ ਦੇਸ਼ ਦੇ ਲੋਕੋ, ਬੰਦ ਕਰ ਦਿਓ।
ਹੁਣ ਗਲੀ ਗਲੀ ਵਿੱਚ ਚੋਰ ਹੋਏਗਾ, ਕਰਪਸ਼ਨ ਦਾ ਕਿਤੇ ਵੀ ਨਾ ਸ਼ੋਰ ਹੋਵੇਗਾ, ਕਰਪਸ਼ਨ ਦਾ ਕਿਤੇ ਵੀ ਨਾ ਸ਼ੋਰ ਹੋਵੇਗਾ। ਇਮਾਨਦਾਰੀ ਦਾ ਹਰ ਪਾਸੇ ਢੰਡੋਰ ਹੋਏਗਾ, ਇਮਾਨਦਾਰੀ ਦਾ ਹਰ ਪਾਸੇ ਢੰਡੋਰ ਹੋਏਗਾ। ਹੁਣ ਗਲੀ ਗਲੀ ਵਿੱਚ ਚੋਰ ਹੋਏਗਾ, ਕਰਪਸ਼ਨ ਦਾ ਕਿਤੇ ਵੀ ਨਾ ਸ਼ੋਰ ਹੋਏਗਾ। ਹੁਣ ਗਲੀ ਗਲੀ ਵਿੱਚ ਚੋਰ ਹੋਵੇਗਾ, ਕਰਪਸ਼ਨ ਦਾ ਕਿਤੇ ਵੀ ਨਾ ਸ਼ੋਰ ਹੋਏਗਾ।
ਸਭ ਤੋਂ ਪਹਿਲੇ ਤੇ ਤੁਹਾਡਾ ਨਾਮ ਤੇ ਡੈਜ਼ਿਗਨੇਸ਼ਨ।
ਮੇਰਾ ਨਾਮ ਸੁਖਦੇਵ ਸਿੰਘ ਹੈ। ਮੈਂ Deputy GM, Power Grid Corporation of India Limited, Tarn Taran Road, Amritsar.
ਤੇ ਅੱਜ ਸਰ ਵਿਜੀਲੈਂਸ ਅਵੇਅਰਨੈਸ ਵੀਕ ਮਨਾਇਆ ਗਿਆ ਆ, ਲੋਕਾਂ ਨੂੰ ਸੁਚੇਤ ਕੀਤਾ ਗਿਆ ਕਿ ਭ੍ਰਸ਼ਟਾਚਾਰ ਖਤਮ ਹੋਣਾ ਚਾਹੀਦਾ ਹੈ। ਕੀ ਕਹਿਣਾ ਚਾਹੁੰਦੇ ਹੋ?
ਪਾਵਰ ਗਰਿੱਡ ਕਾਰਪੋਰੇਸ਼ਨ ਇੱਕ ਸੈਂਟਰਲ ਗਵਰਨਮੈਂਟ ਦਾ ਅਦਾਰਾ ਹੈਗਾ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਵਿਜੀਲੈਂਸ ਅਵੇਅਰਨੈਸ ਵੀਕ ਮਨਾ ਰਹੇ ਹਾਂ, 27 ਅਕਤੂਬਰ ਤੋਂ ਲੈ ਕੇ 2 ਨਵੰਬਰ ਤੱਕ। ਇਹਦੇ ਦੌਰਾਨ ਅਸੀਂ ਹੋਰ ਵੀ ਕਈ ਪ੍ਰੋਗਰਾਮ ਕੀਤੇ ਆ, ਜਿਨ੍ਹਾਂ ਵਿੱਚ ਸਕੂਲਾਂ ਵਿੱਚ ਭਾਸ਼ਣ ਪ੍ਰਤੀਯੋਗਿਤਾ ਔਰ ਬੱਚਿਆਂ ਦੀ ਚਿੱਤਰਕਲਾ ਔਰ ਆਪਾਂ ਇੱਕ ਵਾਕਾਥਨ ਦਾ ਵੀ ਆਰਗੇਨਾਈਜੇਸ਼ਨ ਕੀਤਾ ਸੀ। ਔਰ ਅੱਜ ਇਸ ਜਗ੍ਹਾ ਤੇ ਅਸੀਂ ਇੱਕ ਨੁੱਕੜ ਨਾਟਕ ਪੇਸ਼ ਕਰ ਰਹੇ ਹਾਂ, ਜਿਹਦੇ ਵਿੱਚ ਆਮ ਲੋਕਾਂ ਨੂੰ ਭ੍ਰਿਸ਼ਟਾਚਾਰ ਦੇ ਪ੍ਰਤੀ ਜਾਗਰੂਕ ਕਰਨ ਵਾਸਤੇ ਛੋਟੇ ਛੋਟੇ ਸਕਿਟਸ ਹੈਗੀਆਂ, ਉਹ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਉਂਕਿ ਇਹ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਜੇ, ਸਾਡਾ ਇਸ ਸਾਲ ਦਾ ਜਿਹੜਾ ਮੈਸੇਜ ਹੈਗਾ, ਸਾਡੀ ਸਤਰਕਤਾ ਸਾਡੀ ਸਾਂਝੀ ਜ਼ਿੰਮੇਵਾਰੀ, ਤੇ ਇਹਦੇ ਤਹਿਤ ਇਹ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦਾ ਇੱਕ ਹੀ ਤਰੀਕਾ ਕਿ ਜਦੋਂ ਸਾਰੇ ਸਾਰੇ ਲੋਕ ਮਿਲ ਕੇ ਇਕੱਠੇ ਹੋ ਕੇ ਆਪਣੀ ਜ਼ਿੰਮੇਵਾਰੀ ਸਮਝਣਗੇ, ਤੇ ਤਾਂ ਹੀ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰ ਸਕਦੇ ਹਾਂ।
ਸਰ, ਜ਼ਿਆਦਾਤਰ ਦੇਖਿਆ ਗਿਆ ਕਿ ਗਰੀਬ ਵਿਅਕਤੀ ਤੇ ਭ੍ਰਸ਼ਟਾਚਾਰ ਨਹੀਂ ਫੈਲਾਉਂਦਾ, ਪਰ ਜਿਹੜੇ ਵੱਡੇ ਵੱਡੇ ਪੂੰਜੀਪਤੀ ਨੇ, ਉਹਨਾਂ ਦੁਆਰਾ ਹੀ ਸਰਕਾਰੀ ਅਦਾਰਿਆਂ ਦੇ ਵਿੱਚ ਰਿਸ਼ਵਤ ਦਿੱਤੀ ਜਾਂਦੀ ਹੈ। ਉਸ ਪੱਧਰ ਦੇ ਉੱਤੇ, ਉਸ ਜਗ੍ਹਾ ਦੇ ਉੱਤੇ ਠੱਲ੍ਹ ਪਾਉਣ ਦੇ ਲਈ ਕੀ ਕੀਤਾ ਜਾ ਰਿਹਾ?
ਅਗਰ ਮੈਂ ਆਪਣੇ ਡਿਪਾਰਟਮੈਂਟ ਦੀ ਗੱਲ ਕਰਾਂ ਤੇ ਸਾਡੇ ਡਿਪਾਰਟਮੈਂਟ ਵਿੱਚ ਹਰ ਇਨਸਾਨ, ਹਰ EMPLOYEE ਜੋ ਹੈ, ਉਹ ਇੱਕ ਤਾਂ ਪਲੈਜ ਲੈਂਦਾ ਹਰ ਸਾਲ ਕਿ ਅਸੀਂ ਕੋਈ ਕਿਸੇ ਤਰ੍ਹਾਂ ਦਾ ਭ੍ਰਿਸ਼ਟਾਚਾਰ ਨਹੀਂ ਕਰਾਂਗੇ, ਨਾ ਕਿਸੇ ਨੂੰ ਰਿਸ਼ਵਤ ਦੇਵਾਂਗੇ, ਨਾ ਕਿਸੇ ਨੂੰ ਲਵਾਂਗੇ।
ਇਹਦਾ ਕੀ ਹੁੰਦਾ ਕਿ ਸਾਡੇ ਵਿੱਚ ਇੱਕ ਆਪਣੀ ਜ਼ਿੰਮੇਵਾਰੀ ਦੇ ਪ੍ਰਤੀ ਅਹਿਸਾਸ ਜਾਗਦਾ। ਬਾਕੀ ਜਿੱਥੇ ਤੱਕ ਬਾਕੀ ਡਿਪਾਰਟਮੈਂਟ ਦਾ ਸਵਾਲ ਹੈ, ਹਰ ਡਿਪਾਰਟਮੈਂਟ ਆਪਣੇ ਆਪਣੇ ਲੈਵਲ ਤੇ ਕੁਛ ਨਾ ਕੁਛ ਕਰ ਰਿਹਾ ਤੇ ਮੈਂ ਮੰਨਦਾ ਕਿ ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਠੀਕ ਨਹੀਂ ਕਰਦੇ, ਓਨਾ ਚਿਰ ਆਪਾਂ ਦੂਸਰੇ ਨੂੰ ਕੁਛ ਕਹਿ ਨਹੀਂ ਸਕਦੇ। ਤੇ ਸਾਡੀ ਇਹ ਜਿਹੜਾ ਉਪਰਾਲਾ ਆ, ਇਸੇ ਵੱਲ ਇੱਕ ਕਦਮ ਹੈਗਾ ਕਿ ਅਸੀਂ ਪਹਿਲਾਂ ਆਪਣੇ ਆਪ ਨੂੰ ਠੀਕ ਰੱਖੀਏ ਔਰ ਅਸੀਂ ਠੀਕ ਰੱਖ ਕੇ ਲੋਕਾਂ ਵਿੱਚ ਅਵੇਅਰਨੈਸ ਕਰੀਏ। ਉਹ ਹੌਲੀ ਹੌਲੀ ਇਹ ਸਾਰਾ ਜਿਹੜਾ ਬੀ ਹੈ ਅੱਗੇ ਅੱਗੇ ਫੈਲੇਗਾ ਔਰ ਦੇਸ਼ ਸਾਡਾ ਖੁਸ਼ਹਾਲ ਔਰ ਕਰਪਸ਼ਨ ਰਹਿਤ ਹੋ ਜਾਏਗਾ।